ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Satpal Khadial। ਅੱਜ ਫੇਰ ਤੁਹਾਡੇ ਨਾਲ ਕਬੱਡੀ ਨੂੰ ਲੈ ਕੇ ਮੁਖਾਤਬ ਹੋਏ ਆ। ਅੱਜ ਅਸੀਂ ਇੱਕ ਪ੍ਰੋਗਰਾਮ ਤੇ ਗਏ, ਉੱਥੇ ਕਿਸੇ ਵੱਡੇ ਕਲਾਕਾਰ ਦਾ ਅਖਾੜਾ ਲੱਗਣਾ ਹੈ। ਅਖਾੜੇ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਸਾਊਂਡ ਵਾਲੇ ਹੁੰਦੇ ਨੇ ਵੀਰ ਜਾਂ ਸਜਿੰਦੇ ਨੇ, ਉਹ ਮੁੰਡੇ ਜਿਹੜੀ ਪੈਲਸ ਦੇ ਵਿੱਚ ਪਿੱਛੇ ਗਰਾਊਂਡ ਬਣੀ ਹੋਈ ਸੀ, ਉਹ ਤੇ ਕਬੱਡੀ ਖੇਡ ਰਹੇ ਸੀਗੇ। ਮਤਲਬ ਕਹਿਣ ਦਾ ਭਾਵ ਕਿ ਜਿੱਥੇ ਵੀ ਕਿਤੇ ਪੰਜਾਬੀ ਹੈ, ਪੰਜਾਬੀ ਮਿੱਟੀ ਦਾ ਮੋਹ ਹੈ, ਜਾਂ ਜਿਹਨੇ ਪੰਜਾਬ ਦਾ ਪਾਣੀ ਪੀਤਾ, ਪੰਜਾਬ ਦੀ ਮਿੱਟੀ ਵਿੱਚ ਪਲਿਆ ਹੈ, ਉਹਦੇ ਹਰ ਇੱਕ ਬੰਦੇ ਦੇ ਅੰਦਰ ਕਬੱਡੀ ਹੈ। ਕਬੱਡੀ ਨੂੰ ਲੈ ਕੇ ਬਹੁਤ ਸਾਰੀਆਂ ਦੀਆਂ ਗੱਲਾਂ ਅੱਜ ਕੱਲ੍ਹ ਹੋ ਰਹੀਆਂ ਨੇ, ਪਰ ਇਹਦਾ ਇੱਕ ਦੂਸਰਾ ਪੱਖ ਜਿਹੜਾ ਇਹ ਹੈ ਵੀ ਇੱਕ ਤਾਂ ਜੋ ਪੰਜਾਬ ਦੇ ਵਿੱਚ ਖਾਸ ਤੌਰ ਤੇ ਦੌਰ ਚੱਲ ਰਿਹਾ ਨਸ਼ਿਆਂ ਦਾ, ਮੈਂ ਪੰਜਾਬ ਸਰਕਾਰ ਨੂੰ ਵੀ ਇਸ ਵੀਡੀਓ ਦੇ ਰਾਹੀਂ ਬੇਨਤੀ ਕਰਦਾ, ਮੈਂ ਕਿਸੇ ਸੰਸਥਾ ਨੂੰ, ਐਸੋਸੀਏਸ਼ਨ ਨੂੰ, ਫੈਡਰੇਸ਼ਨ ਨੂੰ ਜਾਂ ਕਿਸੇ ਵੀ ਬੰਦੇ ਨੂੰ, ਕਬੱਡੀ ਵਾਲੇ ਨੂੰ ਬੇਨਤੀ ਕਰਨ ਦੀ ਬਜਾਏ ਮੈਂ ਸਿੱਧੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਵੱਡੇ ਵੀਰ ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਹੋਰਾਂ ਨੂੰ ਸੰਬੋਧਨ ਹੁੰਦਿਆਂ ਇਹ ਬੇਨਤੀ ਕਰਦਾ ਕਿ ਕਬੱਡੀ ਹੈ ਜਿਹੜੀ ਉਹ ਪੰਜਾਬੀ ਖਿੱਤੇ ਦੀ ਖੇਡ ਹੈ। ਜਦੋਂ ਬੱਚਾ ਉੱਡਣ ਲੱਗਦਾ, ਜਿਵੇਂ ਆਪਾਂ ਕਹਿ ਦਈਏ ਵੀ ਪ੍ਰਾਇਮਰੀ ਸਕੂਲ ਤੋਂ ਹਾਈ ਸਕੂਲ 'ਚ ਜਾਂਦਾ ਹੈ, ਉੱਥੋਂ ਹੀ ਉਹ ਕਬੱਡੀ, ਖੋ ਖੋ ਦੇ ਨਾਲ ਜੁੜ ਜਾਂਦਾ ਹੈ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਰਾਜ ਰਿਹਾ, ਜਿਸ ਤਰ੍ਹਾਂ ਦਾ ਇੱਥੇ ਵਰਤਾਰਾ ਰਿਹਾ ਸਪੋਰਟਸ ਦਾ, ਬਹੁਤੀਆਂ ਖੇਡਾਂ ਇੱਥੇ ਪ੍ਰਫੁੱਲਤ ਨਹੀਂ ਹੋ ਸਕੀਆਂ। ਸਿਰਫ ਕਬੱਡੀ ਦੀ ਖੇਡ ਹੈ ਜਿਹੜੀ ਉਹੀ ਇਸ ਖਿੱਤੇ ਦੇ ਵਿੱਚ ਪ੍ਰਫੁੱਲਤ ਹੋਈ ਹੈ। ਅੱਜ ਦੇਸ਼ ਵਿਦੇਸ਼ ਦੀਆਂ ਕੁਝ ਫੈਡਰੇਸ਼ਨਾਂ, ਕੁਝ ਸੰਸਥਾਵਾਂ, ਉਹਨਾਂ ਦੇ ਚਲੋ ਆਪਦੇ ਕੁਝ ਕਾਰਨ ਹੋ ਸਕਦੇ ਨੇ ਸਾਡੇ ਭਰਾਵਾਂ ਦੇ, ਮੈਂ ਮਾਫੀ ਚਾਹੁੰਦਾ ਜੇ ਉਹਨਾਂ ਨੂੰ ਬੁਰਾ ਲੱਗੇ, ਵੀ ਉਹ ਕਬੱਡੀ ਨੂੰ ਬੰਦ ਕਰਨ ਨੂੰ ਲੈ ਕੇ ਵਿਚਾਰ ਕਰ ਰਹੇ ਨੇ। ਕਬੱਡੀ ਭਰਾਵੋ ਇਸ ਤਰ੍ਹਾਂ ਬੰਦ ਨਹੀਂ ਕਰਨੀ ਚਾਹੀਦੀ। ਕਬੱਡੀ ਦਾ ਲੈਵਲ ਜਿਹੜਾ ਉਹ ਸੈੱਟ ਕੀਤਾ ਜਾ ਸਕਦਾ ਹੈ। ਜੇ ਤੁਹਾਨੂੰ ਉਸ ਕਬੱਡੀ ਤੋਂ ਦਿੱਕਤ ਹੈ, ਵੱਡੇ ਲੈਵਲ ਦੀ ਕਬੱਡੀ ਤੋਂ, ਤਾਂ ਪਿੰਡਾਂ ਦੀ ਕਬੱਡੀ ਹੈ ਜਿਹੜੀ ਉਹ ਦਰੁਸਤ ਰਹਿਣੀ ਚਾਹੀਦੀ ਹੈ। ਮੈਂ ਇੱਕ ਗੱਲ ਬੜੀ ਬੇਬਾਕੀ ਦੇ ਨਾਲ ਕਹਾਂਗਾ, ਜੇ ਤੁਸੀਂ ਕਬੱਡੀ ਬੰਦ ਕਰ ਦਿਓ, ਜਿਹੜੇ ਪਲੇਅਰ ਸਟੈਪ ਬਾਈ ਸਟੈਪ ਅੱਗੇ ਆਉਣਾ ਚਾਹੁੰਦੇ ਨੇ, ਜਿਹੜੇ ਮੁੰਡੇ ਹੁਣ ਤਿਆਰ ਨੇ, ਤਾਂ ਉਹ ਇੱਕ ਬਹੁਤ ਹੀ ਨਿਰਾਸ਼ਾ ਦੇ ਮਾਹੌਲ ਵਿੱਚ ਚਲੇ ਜਾਣਗੇ। ਉਹਨਾਂ ਦੀ ਜ਼ਿੰਦਗੀ ਇਸ ਤੋਂ ਵੀ ਮਾੜੀ ਹੋ ਜਾਏਗੀ। ਫਿਰ ਉਹਨਾਂ ਦੇ ਵਿੱਚੋਂ ਕਈ ਡਿਪਰੈਸ਼ਨ ਦੇ ਵਿੱਚ ਆ ਜਾਣਗੇ। ਫਿਰ ਤੁਸੀਂ ਕਹਿੰਦੇ ਹੋ ਵੀ ਕਬੱਡੀ ਵਾਲੇ ਐਦਾਂ ਡੈਥ ਹੋ ਗਈ ਜੀ, ਉੱਦਾਂ ਡੈਥ ਹੋ ਗਈ। ਜਦੋਂ ਬੰਦਾ ਡਿਪਰੈਸ਼ਨ ਦੇ ਵਿੱਚ ਆਉਂਦਾ ਹੈ ਤਾਂ ਉਹ ਕਈ ਤਰ੍ਹਾਂ ਦੇ ਕਦਮ ਚੁੱਕ ਲੈਂਦਾ ਹੈ। ਕਬੱਡੀ ਦੇ ਸੈਂਕੜੇ ਬੁਲਾਰੇ ਨੇ, ਕੱਲ੍ਹ ਭਾਜੀ ਮੱਖਣ ਅਲੀ ਸਾਹਿਬ ਬੋਲ ਰਹੇ ਸੀਗੇ ਕਿਸੇ ਟੂਰਨਾਮੈਂਟ ਤੇ, ਉਹਨਾਂ ਨੇ ਵੀ ਕਿਹਾ ਵੀ ਹਜ਼ਾਰਾਂ ਬੰਦਾ ਜਿਹੜਾ ਕਬੱਡੀ ਤੋਂ ਰੋਟੀ ਖਾਂਦਾ ਹੈ, ਕਬੱਡੀ ਬੰਦ ਨਹੀਂ ਹੋਣੀ ਚਾਹੀਦੀ, ਕਬੱਡੀ ਚੱਲਣੀ ਚਾਹੀਦੀ ਹੈ। ਕਿੰਨੇ ਬੁਲਾਰੇ ਨੇ, ਕਿੰਨੇ ਰੈਫਰੀ ਨੇ, ਸਾਊਂਡ ਵਾਲੇ ਨੇ, ਲਾਈਵ ਵਾਲੇ ਨੇ, ਟੈਂਟ ਵਾਲੇ ਨੇ, ਜਾਲ ਲਾਉਂਦੇ ਨੇ, ਬਹੁਤ ਤਰ੍ਹਾਂ ਦੇ ਲੋਕ ਕੋਈ ਕਰਤੱਵ ਕਰਦਾ ਹੈ, ਕੰਮ ਕਰਦੇ ਨੇ। ਇਕੱਲਾ ਖਿਡਾਰੀਆਂ ਨੂੰ ਮੁੱਦਾ ਬਣਾ ਕੇ ਇਸ ਕਬੱਡੀ ਨੂੰ ਆਪਾਂ ਬੰਦ ਨਹੀਂ ਕਰ ਸਕਦੇ। ਮੇਰੀ ਹਰ ਇੱਕ ਵੀਰ ਨੂੰ ਜਿਹੜਾ ਕਬੱਡੀ ਨਾਲ ਜੁੜਿਆ ਹੈ, ਜਿਹਦਾ ਵੀ ਕੋਈ ਮਸਲਾ ਇਸ ਦੇ ਨਾਲ ਅੜਿਆ ਹੋਇਆ ਹੈ, ਕੋਈ ਵੀ ਗੱਲਬਾਤ ਹੈ, ਉਹਨੂੰ ਬਹਿ ਕੇ ਇਹਨੂੰ ਨਜਿੱਠਣ ਦੀ ਆਪਾਂ ਕੋਸ਼ਿਸ਼ ਕਰੀਏ, ਨਾ ਕਿ ਆਪਾਂ ਕਬੱਡੀ ਨੂੰ ਬੰਦ ਕਰੀਏ। ਕਬੱਡੀ ਨੂੰ ਤੁਸੀਂ ਜਿਹੜੇ ਤੁਹਾਨੂੰ ਪੰਜ ਸੱਤ ਅਨਾਉਂਸਰ, ਖਿਡਾਰੀ 10-20 ਦੀਂਹਦੇ ਨੇ ਵੀ ਹਾਂ ਆਪਾਂ ਇਹਨਾਂ ਕਰਕੇ ਕਬੱਡੀ ਬੰਦ, ਉਹਨਾਂ ਦਾ ਉਹ ਤਾਂ ਵੀਰ ਜੀ ਉਹਨਾਂ ਦਾ ਤਾਂ ਸਰ ਵੀ ਜਾਊਗਾ, ਉਹਨਾਂ ਦਾ ਤਾਂ ਚੱਲ ਵੀ ਜਾਊਗਾ ਕੰਮ, ਪਰ ਜਿਹੜੇ ਉਸ ਤੋਂ ਹੇਠਲੇ ਨੇ ਉਹਨਾਂ ਬਾਰੇ ਸੋਚੋ। ਆਹ ਜਨਵਰੀ ਦਾ ਮਹੀਨਾ ਚੱਲ ਰਿਹਾ ਹੈ, ਪੰਜਾਬ ਦੇ ਵਿੱਚ ਕਿੰਨੇ ਘੱਟ ਟੂਰਨਾਮੈਂਟ ਹੋ ਰਹੇ ਨੇ ਤੇ ਪੰਜਾਬ ਦੇ ਵਿੱਚ ਐਂ ਲੱਗਦਾ ਵੀ ਜਿਵੇਂ ਕੋਈ ਮਤਲਬ ਬਹੁਤ ਹੀ ਐਮਰਜੈਂਸੀ ਵਾਲਾ ਮਾਹੌਲ ਹੈ, ਨਿਰਾਸ਼ਾ ਵਾਲਾ ਮਾਹੌਲ ਹੈ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਔਰ ਦੂਸਰਾ ਪੁਆਇੰਟ, ਜਿਹੜੇ ਟੂਰਨਾਮੈਂਟ ਹੋਣਗੇ ਵੱਡੇ, ਜੇ ਤੁਸੀਂ ਕਬੱਡੀ ਬੰਦ ਕਰਨ ਦੀ ਜਿੱਥੇ ਗੱਲ ਕਰਦੇ ਹੋ, ਕਬੱਡੀ ਘਟਾਉਣ ਦੀ ਗੱਲ ਕਰਦੇ ਹੋ, ਉਹਦਾ ਫਾਇਦਾ ਫੇਰ ਉਹਨਾਂ ਹੀ ਲੋਕਾਂ ਨੂੰ ਹੋਊਗਾ, ਉਹੀ ਪਲੇਅਰ ਖੇਡ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਬੈਨ ਕਰਨਾ ਚਾਹੁੰਦੇ ਹੋ ਜਾਂ ਜਿਨ੍ਹਾਂ ਨੂੰ ਤੁਸੀਂ ਇੱਕ ਸਾਲ ਲਈ ਰੈਸਟ ਦਿਵਾਉਣਾ ਚਾਹੁੰਦੇ ਹੋ, ਉਹ ਤੇ ਆਲਰੇਡੀ ਪੰਜਾਬ 'ਚ ਖੇਡ ਰਹੇ ਨੇ, ਰੋਜ਼ ਜਿੱਤ ਰਹੇ ਨੇ। ਜਿਹੜੇ ਉਦੋਂ ਛੋਟੇ ਨੇ, B grade, C grade, D grade ਵਾਲੇ ਨੇ ਜਾਂ ਰੈਫਰੀ ਨੇ ਜਾਂ ਅਨਾਉਂਸਰ ਨੇ, ਉਹਨਾਂ ਦਾ ਕੀ ਮੈਨੂੰ ਦੱਸੋ ਕਸੂਰ ਹੈਗਾ? ਉਹ ਤਾਂ ਵਿਚਾਰੇ ਘਰੇ ਬੈਠੇ ਨੇ, ਫਾਇਦਾ ਤਾਂ ਫੇਰ ਏ ਗ੍ਰੇਡ ਵਾਲਿਆਂ ਨੂੰ ਹੋ ਰਿਹਾ ਸਾਰਿਆਂ ਨੂੰ। ਸੋ ਮੈਂ ਪੰਜਾਬ ਦੇ ਜੁਝਾਰੂ ਸੁਹਿਰਦ ਲੋਕਾਂ ਨੂੰ ਬੇਨਤੀ ਕਰਦਾ, ਪੰਜਾਬ ਕਬੱਡੀ ਐਸੋਸੀਏਸ਼ਨ ਨੂੰ ਬੇਨਤੀ ਕਰਦਾ, ਸਰਦਾਰ ਗੁਰਲਾਲ ਸਿੰਘ ਜੀ ਘਨੌਰ ਸਾਹਿਬ ਸਾਡੇ ਵੱਡੇ ਵੀਰ ਵਿਧਾਇਕ ਨੇ ਜੋ ਪ੍ਰਧਾਨ ਨੇ ਸੰਸਥਾ ਦੇ, ਸਰਦਾਰ ਤੇਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਜਨਰਲ ਸੈਕਟਰੀ ਨੇ ਔਰ ਸਰਦਾਰ ਅਮਨਪ੍ਰੀਤ ਸਿੰਘ ਜੀ ਮੱਲੀ ਸਾਹਿਬ ਚੇਅਰਮੈਨ ਨੇ, ਸਰਦਾਰ ਬਲਜੀਤ ਸਿੰਘ ਜੀ ਬਰਨਾਲਾ ਸੀਨੀਅਰ ਮੀਤ ਪ੍ਰਧਾਨ ਨੇ। ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਬੜੇ ਤਕੜੇ ਹੋ ਕੇ ਕਬੱਡੀ ਨੂੰ ਸੰਭਾਲਣ, ਕਬੱਡੀ ਚਲਾਉਣ, ਪੰਜਾਬ ਦੇ ਵਿੱਚ ਉਸ ਤਰ੍ਹਾਂ ਹੀ ਕਬੱਡੀ ਕੱਪ ਹੋਣ ਤੇ ਬੜੇ ਰੂਲ ਐਂਡ ਰੈਗੂਲੇਸ਼ਨ ਦੇ ਅਕੋਰਡੈਂਸ ਜੇ ਕੋਈ ਕਬੱਡੀ ਕੱਪ ਕਰਵਾ ਸਕਦਾ ਹੈ ਤਾਂ ਉਹ ਪੰਜਾਬ ਕਬੱਡੀ ਐਸੋਸੀਏਸ਼ਨ ਜਿਹੜੀ AKFI ਦੇ ਨਾਲ ਜਿਹੜੀ ਐਫੀਲੇਟਡ ਹੈ, ਇੱਕ ਸੰਸਥਾ ਹੈ, ਮਾਨਤਾ ਪ੍ਰਾਪਤ ਸੰਸਥਾ, ਉਹ ਕਰਾ ਸਕਦੀ ਹੈ। ਉਹ ਸਰਕਾਰ ਦੇ ਨਾਲ ਵੀ ਜੁੜੀ ਹੋਈ ਹੈ। ਸੋ ਇਹਨਾਂ ਨੂੰ ਅੱਗੇ ਆ ਕੇ ਹੁਣ ਕੱਪ ਕਰਾਉਣੇ ਚਾਹੀਦੇ ਨੇ। ਸਾਨੂੰ ਕਿਸੇ ਦੇ ਦਬਾਅ ਥੱਲੇ ਜਾਂ ਕਿਸੇ ਇੱਕ ਸੰਸਥਾ ਦੇ ਜਾਂ ਕਿਸੇ ਇੱਕ ਵਿਅਕਤੀ ਦੇ ਪ੍ਰਭਾਵ ਥੱਲੇ ਆ ਕੇ ਜਾਂ ਇੱਕ ਖਿਡਾਰੀ ਦੀ ਵਜ੍ਹਾ ਨਾਲ, ਜਿਹੜੇ ਇੰਨੇ ਪ੍ਰਮੋਟਰ, ਇੰਨੇ ਲੋਕ ਨਿਰਾਸ਼ਾ 'ਚ ਨੇ, ਉਹਨਾਂ ਦੀ ਵਜ੍ਹਾ ਦੇ ਨਾਲ ਕਬੱਡੀ ਬੰਦ ਨਹੀਂ ਕਰਨੀ ਚਾਹੀਦੀ। ਕਬੱਡੀ ਜੇ ਬੰਦ ਹੋਈ ਤਾਂ ਮੈਂ ਸਮਝਾਂਗਾ ਵੀ ਪੰਜਾਬ ਦਾ ਜਿਹੜਾ ਯੂਥ ਹੈ, ਜਿਹੜੀ ਉਹਦੀ ਪ੍ਰਤਿਭਾ ਹੈ, ਜਿਹੜਾ ਉਹਦਾ ਜੁਝਾਰੂਪਣ ਹੈ, ਜਿਹੜਾ ਕੁਝ ਉਹ ਕਰਕੇ ਦਿਖਾਉਣਾ ਚਾਹੁੰਦਾ, ਉਹ ਇੱਕ ਤਰ੍ਹਾਂ ਡੈਮੇਜ ਹੋ ਜਾਵੇਗਾ।
ਪੰਜਾਬ ਕਿਧਰੇ ਹੋਰ ਨਾ ਚਲਾ ਜਾਵੇ। ਮੈਂ ਮੁੱਖ ਮੰਤਰੀ ਸਾਹਿਬ ਨੂੰ, ਚੀਮਾ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਕਬੱਡੀ ਬੰਦ ਹੋ ਗਈ, ਖੇਡਾਂ ਬੰਦ ਹੋ ਗਈਆਂ, ਪੰਜਾਬ ਕਿਸੇ ਹੋਰ ਪਾਸੇ ਨਾ ਚਲਾ ਜਾਵੇ। ਔਰ ਪੰਜਾਬ ਦੇ ਸਿਰ ਦੇ ਉੱਤੇ ਇਲੈਕਸ਼ਨ ਹੈ, ਜਿਹੜਾ ਇਹ ਸਾਲ ਹੈ 2026 ਦਾ, ਇਹ ਪੰਜਾਬ ਨੂੰ ਸੰਭਾਲਣ ਦਾ ਸਮਾਂ ਹੈ, ਕਿਉਂਕਿ ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ ਕਈ ਤਰ੍ਹਾਂ ਦੀਆਂ ਤਾਕਤਾਂ ਕੰਮ ਕਰਦੀਆਂ ਨੇ ਸੂਬੇ ਦੇ ਹਾਲਾਤ ਵਿਗਾੜਨ ਦੇ ਲਈ। ਕੁਝ ਲੋਕ ਆਪਣੇ ਆਪ ਨੂੰ ਪੋਲੀਟੀਕਲ ਤੌਰ ਤੇ ਇਨਵੋਲਵ ਕਰਨ ਦੇ ਲਈ ਸਟੇਟ ਦੇ ਵਿੱਚ ਕਈ ਹੋਰ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਜਨਮ ਦਿੰਦੇ ਨੇ। ਸੋ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਸੁਹਿਰਦ ਲੋਕਾਂ ਨੂੰ, ਪੰਜਾਬ ਦੇ ਜੁਝਾਰੂ ਲੋਕਾਂ ਨੂੰ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਮਾੜਾ ਸਮਾਂ ਜਿਹੜਾ ਉਹ ਦੇਖ ਚੁੱਕਿਆ ਹੈਗਾ, ਸੋ ਆਪਾਂ ਹੋਰ ਮਾੜਾ ਸਮਾਂ ਨਾ ਦੇਖੀਏ। ਅੱਜ ਮਾਵਾਂ ਆਪਣੇ ਪੁੱਤਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਜੇਕਰ ਕਬੱਡੀ ਦੇ ਵਿੱਚ ਕੋਈ 19-21 ਚੀਜ਼ ਹੈ ਤਾਂ ਉਹਦੇ ਲਈ ਡੋਪ ਟੈਸਟ ਦੇ ਪ੍ਰਬੰਧ ਜਿਹੜੇ ਨੇ ਉਹ ਸਰਕਾਰ ਨੇ ਕਰਨੇ ਨੇ, ਸਰਕਾਰ ਨੂੰ ਕਰਨੇ ਚਾਹੀਦੇ ਨੇ। ਜਿੱਥੇ ਵੀ ਕਿਤੇ 50 ਲੱਖ ਰੁਪਏ ਤੋਂ ਵੱਡੇ ਬਜਟ ਦਾ ਟੂਰਨਾਮੈਂਟ ਹੁੰਦਾ ਹੈ, ਜੇ ਉਹ ਕਿਸੇ ਪਿੰਡ ਵਿੱਚ ਹੋ ਰਿਹਾ ਹੈ, ਕਸਬੇ 'ਚ ਹੋ ਰਿਹਾ, ਕੋਈ NRI ਕਰਾ ਰਿਹਾ ਹੈ, ਉੱਥੇ ਸਰਕਾਰ ਨੂੰ ਇਨਵੋਲਵਮੈਂਟ ਕਰਨੀ ਚਾਹੀਦੀ ਹੈ, ਸਪੋਰਟਸ ਵਿਭਾਗ ਨੂੰ ਇਨਵੋਲਵਮੈਂਟ ਕਰਨੀ ਚਾਹੀਦੀ ਹੈ, ਪੰਜਾਬ ਦਾ ਹੈਲਥ ਵਿਭਾਗ ਹੈ ਜਿਹੜਾ ਉਹਦੇ ਵਿੱਚ ਇਨਵੋਲਵਮੈਂਟ ਕਰੇ, ਉੱਥੇ ਡੋਪ ਟੈਸਟ ਹੋਣੇ ਚਾਹੀਦੇ ਨੇ। ਇਹੀ ਸਮੱਸਿਆ ਨਾ ਇਕੱਲੀ ਡੋਪ ਟੈਸਟਾਂ ਦੀ ਵੀ ਖਿਡਾਰੀ ਨੇ ਜਿਹੜੇ ਉਹ ਡੋਪ ਕਰ ਰਹੇ ਨੇ ਜੀ, ਇੱਦਾਂ ਉੱਦਾਂ ਆਹ ਗੱਲਾਂ ਨੇ, ਤਾਂ ਸਰਕਾਰ ਨੂੰ ਵਿੱਚ ਆਉਣਾ ਚਾਹੀਦਾ ਇਹਦੇ, ਖਿਡਾਰੀਆਂ ਦੀ ਸੁਰੱਖਿਆ ਦਾ, ਪੰਜਾਬ ਦੀ ਸੁਰੱਖਿਆ ਦਾ, ਪੰਜਾਬ ਦੀ ਜਵਾਨੀ ਦਾ, ਪੰਜਾਬ ਦੀ ਪ੍ਰਤਿਭਾ ਨੂੰ ਉਭਾਰਨ ਦੇ ਲਈ ਖੇਡਾਂ ਜਿਹੜੀਆਂ ਨਿਰੰਤਰ ਜਾਰੀ ਰਹਿਣੀਆਂ ਚਾਹੀਦੀਆਂ ਨੇ। ਸੋ ਅੱਜ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਨਿਮਾਣਾ ਤੁਹਾਡਾ ਦਾਸ ਹੋਣ ਦੇ ਨਾਤੇ, ਤੁਸੀਂ ਬੜਾ ਲੰਮੇ ਅਰਸੇ ਤੋਂ ਸਾਨੂੰ ਕਬੂਲਿਆ ਹੈ, ਅਪੀਲ ਕਰਦਾ ਵੀ ਕਬੱਡੀ ਜਿਹੜੀ ਆ ਉਹ ਕੰਟੀਨਿਊ ਚੱਲਣੀ ਚਾਹੀਦੀ ਹੈ। ਕਬੱਡੀ ਚੱਲੂਗੀ ਤਾਂ ਵੱਡੇ ਵੱਡੇ ਕਲਾਕਾਰਾਂ ਦੇ, ਛੋਟੇ ਕਲਾਕਾਰਾਂ ਦੇ, ਮੀਡੀਅਮ ਕਲਾਕਾਰਾਂ ਦੇ ਸ਼ੋਅ ਵੀ ਲੱਗਣਗੇ। ਕਲਾਕਾਰ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਇਸ ਪਾਸੇ ਹੱਲਾਸ਼ੇਰੀ ਦੇਣ, ਸਾਡੇ ਨੌਜਵਾਨਾਂ ਨੂੰ, ਸਾਡੇ ਲੋਕਾਂ ਨੂੰ ਪ੍ਰੇਰਿਤ ਕਰਨ ਵੀ ਕਬੱਡੀ ਜਿਹੜੀ ਚੱਲਣੀ ਚਾਹੀਦੀ ਹੈ। ਕਬੱਡੀ ਕਿਸੇ ਦੀ ਜਗੀਰ ਨਹੀਂ ਹੈਗੀ, ਕਬੱਡੀ ਸਭ ਦੀ ਸਾਂਝੀ ਹੈ। ਕੋਈ ਨਹੀਂ ਵਿਦੇਸ਼ ਦੇ ਵਿੱਚ ਕਬੱਡੀ ਕਰਾ ਰਿਹਾ, ਉਹਨਾਂ ਦੀ ਕੋਈ ਆਪਣੀ ਮਜਬੂਰੀ ਹੋ ਸਕਦੀ ਹੈ ਭਰਾਵਾਂ ਦੀ, ਪਰ ਪੰਜਾਬ ਦੇ ਵਿੱਚ ਕੰਟੀਨਿਊ ਕਬੱਡੀ ਚੱਲਣੀ ਚਾਹੀਦੀ ਤਾਂ ਕਿ ਸਭ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਮੱਚਦੀ ਰਹੇ। ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਲੋਕਾਂ ਦੀਆਂ ਆਸਾਂ ਜੁੜੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਉਹੀ ਕਮਾਉਣਾ ਹੁੰਦਾ, ਉਹੀ ਖਾਣਾ ਹੁੰਦਾ। ਆਹ 3 ਮਹੀਨਿਆਂ ਦੀ ਕਮਾਈ ਨਾਲ ਬਹੁਤ ਸਾਰੇ ਨੌਜਵਾਨਾਂ ਨੇ, ਚਾਹੇ ਉਹ ਖਿਡਾਰੀ ਨੇ, ਰੈਫਰੀ ਨੇ, ਬੁਲਾਰੇ ਨੇ ਜਾਂ ਲਾਈਵ ਵਾਲੇ ਨੇ ਜਾਂ ਹੋਰ ਨੇ, ਕਲਾਕਾਰ ਨੇ, ਛੋਟੇ ਵੱਡੇ ਸਾਡੇ ਵੀਰ, ਉਹਨਾਂ ਨੇ ਬਹੁਤ ਕੁਝ ਸੈੱਟ ਕਰਨਾ ਹੁੰਦਾ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਕਬੱਡੀ ਨੂੰ ਚੱਲਦੇ ਰੱਖੀਏ, ਕਬੱਡੀ ਵੱਧ ਤੋਂ ਵੱਧ ਕਬੱਡੀ ਹੋਵੇ। ਕਬੱਡੀ ਦਾ ਇੱਕ ਲੈਵਲ ਜ਼ਰੂਰ ਸੈੱਟ ਹੋਣਾ ਚਾਹੀਦਾ ਹੈ ਵੀ ਇੱਥੇ ਇੰਨੇ ਬਜਟ ਦਾ ਟੂਰਨਾਮੈਂਟ ਦੇ ਤੇ ਆਹ ਪਲੇਅਰ ਖੇਡਣੇ, ਇੱਥੇ ਇੰਨੇ ਬਜਟ ਦਾ ਟੂਰਨਾਮੈਂਟ ਹੈ। ਇਹ ਗੱਲ ਮੈਂ ਹਮੇਸ਼ਾ ਹੀ ਕਹਿੰਦਾ ਰਿਹਾ ਵੀ ਹਰ ਟੂਰਨਾਮੈਂਟ ਦੇ ਹਰ ਇੱਕ ਉਹੀ ਪਲੇਅਰ ਨਹੀਂ ਜਿਹੜਾ ਕਰੋੜਾਂ ਵਾਲੇ ਦੇ ਖੇਡਦਾ, ਉਹੀ ਲੱਖਾਂ ਵਾਲੇ ਦੇ ਖੇਡੇ ਜਾਂ ਹਜ਼ਾਰਾਂ ਵਾਲੇ ਦੇ ਖੇਡੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇੱਕ ਲੈਵਲ ਜ਼ਰੂਰ ਸੈੱਟ ਹੋਣਾ ਚਾਹੀਦਾ, ਇੱਕ ਟਾਈਮ ਟੇਬਲ ਸੈੱਟ ਹੋਣਾ ਚਾਹੀਦਾ ਹੈ। ਸੋ ਅੱਜ ਪੰਜਾਬ ਨੂੰ ਇਹ ਬਹੁਤ ਵੱਡੀ ਵੰਗਾਰ ਹੈ, ਪੰਜਾਬ ਦੇ ਸਾਹਮਣੇ, ਪੰਜਾਬ ਦੀ ਕਬੱਡੀ ਦੇ ਸਾਹਮਣੇ ਬਹੁਤ ਵੱਡੀ ਵੰਗਾਰ ਹੈ। ਪੰਜਾਬ ਦੇ ਜਿਹੜੇ ਸੁਹਿਰਦ ਲੋਕ ਨੇ, ਜਿਨ੍ਹਾਂ ਨੇ ਹੁਣ ਤੱਕ ਕਬੱਡੀ ਦੇ ਸਿਰ ਤੇ ਨਾਮਣਾ ਖੱਟਿਆ, ਪ੍ਰਧਾਨਗੀਆਂ ਕੀਤੀਆਂ ਨੇ ਜਾਂ ਆਪਣੇ ਬੱਚੇ ਬਾਹਰ ਸੈੱਟ ਕੀਤੇ ਨੇ, ਬਹੁਤ ਕੁਝ ਕੀਤਾ ਕਬੱਡੀ ਦੇ ਸਿਰ ਤੇ। ਅੱਜ ਉਹਨਾਂ ਲੋਕਾਂ ਨੂੰ ਅੰਦਰ ਵੜਨ ਦੀ ਲੋੜ ਨਹੀਂ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ, ਕਬੱਡੀ ਲਈ ਕੁਝ ਕਰਨਾ ਚਾਹੀਦਾ। ਜੇ ਕਬੱਡੀ ਨੇ ਉਹਨਾਂ ਲਈ ਇੰਨਾ ਕੁਝ ਕੀਤਾ ਹੈ, ਤਾਂ ਉਹਨਾਂ ਨੂੰ ਵੀ ਕਬੱਡੀ ਲਈ ਕੁਝ ਕਰਨਾ ਚਾਹੀਦਾ। ਅੱਜ ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰੋ, ਕਬੱਡੀ ਚਲਾਓ ਤਾਂ ਕਿ ਆਪਣਾ ਰੁਜ਼ਗਾਰ ਵੀ ਚੱਲੇ ਤੇ ਸਾਡੇ ਨੌਜਵਾਨ ਨੇ ਜਿਹੜੇ ਕੁਝ ਕਰ ਦਿਖਾਉਣਾ ਚਾਹੁੰਦੇ ਨੇ। ਹੁਣੀ ਮੈਨੂੰ ਇੱਕ ਮੁੰਡਾ ਮਿਲਿਆ, ਉਹਨੇ ਦੱਸਿਆ, ਕਹਿੰਦਾ ਮੇਰਾ ਭਰਾ ਜਿਹੜਾ ਜੀ ਉਹ ਕਬੱਡੀ ਖੇਡਦਾ ਹੈ, ਬਹੁਤ ਅੱਛੀ ਕਬੱਡੀ ਖੇਡਦਾ ਹੈ, ਉਹ ਬਹੁਤ ਸਾਰੀਆਂ ਉਮੀਦਾਂ ਨੇ ਆਉਣ ਵਾਲੇ ਟਾਈਮ 'ਚ, ਪਰ ਜੇ ਕਬੱਡੀ ਬੰਦ ਹੋ ਗਈ ਤਾਂ ਉਹਨਾਂ ਦਾ ਕੀ ਬਣੂਗਾ? ਉਹ ਕਹਿੰਦਾ ਬਾਈ ਜੇ ਉਹ ਕਬੱਡੀ ਬੰਦ ਹੋ ਗਈ ਤਾਂ ਉਹ ਰੁਲ ਜੂਗਾ, ਉਹਦੀ ਜ਼ਿੰਦਗੀ ਖਤਮ ਹੋ ਜੂ, ਕਹਿੰਦਾ ਉਹਦਾ ਕੈਰੀਅਰ ਹੁਣ ਉੱਪਰ ਵੱਲ ਨੂੰ ਜਾ ਰਿਹਾ ਹੈ। ਸੋ ਮੇਰੀ ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਾਂ ਕਬੱਡੀ ਨੂੰ ਜ਼ਰੂਰ ਚਲਾਉਣਾ ਹੈ, ਸਾਰੇ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।